ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਜਸਵੀਰ ਸਿੰਘ ਔਰ ਤੁਸੀਂ ਦੇਖ ਰਹੇ ਹੋ coach jasvir ਚੈਨਲ। ਔਰ ਅਗਰ ਤੁਸੀਂ ਇਸ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਅੱਛਾ ਜਿਹਾ ਕਮੈਂਟ ਕਰ ਦਿਓ ਵੀਡੀਓ ਨੂੰ ਲਾਈਕ ਕਰਕੇ। ਸੋ ਗੱਲ ਕਰਦੇ ਹਾਂ ਅੱਜ ਦੇ ਟੌਪਿਕ ਦੇ ਬਾਰੇ। ਸੋ ਤੁਸੀਂ ਦੋਸਤੋ ਹਮੇਸ਼ਾ ਕਿਸੇ ਨਾ ਕਿਸੇ ਦੇ ਮੂੰਹ ਤੋਂ ਇਹ ਚੀਜ਼ ਸੁਣੀ ਹੋਣੀ ਆ ਕਿ ਗਰੀਬ ਹੋਰ ਗਰੀਬ ਹੁੰਦੇ ਜਾ ਰਹੇ ਆ ਤੇ ਅਮੀਰ ਜਿਹੜੇ ਹੈਗੇ ਆ ਉਹ ਹੋਰ ਅਮੀਰ ਹੁੰਦੇ ਜਾ ਰਹੇ ਆ। ਇਸ ਚੀਜ਼ ਬਾਰੇ ਆਪਣੇ ਬਜ਼ੁਰਗ ਵੀ ਆਪਣੇ ਨਾਲ ਗੱਲ ਹਮੇਸ਼ਾ ਕਰਦੇ ਆ, ਪਰ ਆਪਾਂ ਨੂੰ ਅੱਜ ਤੱਕ ਇਹ ਚੀਜ਼ ਕਿਸੇ ਨੇ ਨਹੀਂ ਦੱਸੀ ਕਿ ਇਹਦੇ ਪਿੱਛੇ ਕਾਰਨ ਕੀ ਆ ਕਿ ਗਰੀਬ ਹੋਰ ਜਿਹੜੇ ਹੈਗੇ ਆ ਗਰੀਬ ਹੁੰਦੇ ਜਾ ਰਹੇ ਆ ਔਰ ਅਮੀਰ ਜਿਹੜੇ ਹੈਗੇ ਆ ਉਹ ਹੋਰ ਅਮੀਰ ਹੁੰਦੇ ਜਾ ਰਹੇ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਇਹ ਚੀਜ਼ ਸਮਝਾ ਸਕਾਂ ਕਿ ਗਰੀਬ ਜਿਹੜੇ ਹੈਗੇ ਆ ਉਹ ਹੋਰ ਵਿਚਾਰੇ ਕਿਉਂ ਗਰੀਬ ਹੁੰਦੇ ਜਾ ਰਹੇ ਆ ਔਰ ਜਿਹੜੇ ਅਮੀਰ ਆ ਉਹ ਕਿਉਂ ਹੋਰ ਅਮੀਰ ਹੁੰਦੇ ਜਾ ਰਹੇ ਆ। ਸੋ ਦੋਸਤੋ, ਇਹਦੇ ਪਿੱਛੇ ਕਈ ਕਾਰਨ ਆਉਂਦੇ ਆ, ਜਿਨ੍ਹਾਂ ਕਾਰਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਅਗਰ ਮੈਂ ਕਾਰਨ ਦੀ ਗੱਲ ਕਰਦਾ ਤਾਂ ਉਹ ਸਾਡਾ ਐਜੂਕੇਸ਼ਨ ਸਿਸਟਮ ਆ। ਜਿੰਨੇ ਵੀ ਤੁਸੀਂ ਅਮੀਰ ਘਰਾਂ ਦੇ ਬੱਚੇ ਦੇਖੋਗੇ, ਜਿੰਨੇ ਵੀ ਤੁਸੀਂ ਰਿਚਸ ਫੈਮਿਲੀ ਦੇ ਬੱਚੇ ਦੇਖੋਗੇ, ਉਹ ਉਹਨਾਂ ਸਕੂਲਾਂ ਦੇ ਵਿੱਚ ਸਟੱਡੀ ਨਹੀਂ ਕਰ ਰਹੇ ਜਿਹੜੇ ਸਕੂਲਾਂ ਦੇ ਵਿੱਚ ਆਮ ਘਰਾਂ ਦੇ ਜਵਾਕ ਪੜ੍ਹਦੇ ਆ, ਜਾਂ ਫਿਰ ਜਿਹੜੀ ਆਪਾਂ ਆਮ ਆਪਣੇ ਆਮ ਘਰਾਂ ਦੇ ਬੱਚੇ ਜਿਹੜੀ ਸਟੱਡੀ ਕਰ ਰਹੇ ਆ ਨਾ, ਉਹ ਸਟੱਡੀ ਅਮੀਰ ਘਰਾਂ ਦੇ ਬੱਚੇ ਨਹੀਂ ਕਰਦੇ। ਸੋ ਤੁਸੀਂ ਇਹ ਚੀਜ਼ ਦੇਖੀ ਹੋਣੀ ਆ। ਦੂਸਰੀ ਚੀਜ਼, ਆਪਾਂ ਐਜੂਕੇਸ਼ਨ ਸਿਸਟਮ ਦੀ ਗੱਲ ਕਰਦੇ ਆ। ਦੁਨੀਆ ਦੇ ਜਿੰਨੇ ਵੀ ਅਮੀਰ ਤੇ ਕਾਮਯਾਬ ਲੋਕ ਹੈਗੇ ਆ, ਤੁਸੀਂ ਥੋੜਾ ਜਿਹਾ ਸਰਵੇ ਕਰਕੇ ਦੇਖਿਓ, ਸਰਚ ਕਰਕੇ ਦੇਖਿਓ, ਜਾਂ ਤਾਂ ਉਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਇਹ ਗੇਮ ਸਮਝ ਆਈ ਹੈ ਕਿ ਪੜ੍ਹ ਲਿਖ ਕੇ ਆਪਾਂ ਇੱਕ ਆਪਾਂ ਇੱਕ ਡਿਗਰੀ ਕਰਕੇ ਇੱਕ ਸੀਮਤ ਜਿਹੜੇ ਹੈਗੇ ਕਿਸੇ ਜੌਬ ਨੂੰ ਲੈ ਕੇ ਆਪਾਂ ਇੱਕ ਸੀਮਤ ਇੱਕ ਹੱਦ ਤੱਕ ਪੈਸਾ ਕਮਾ ਸਕਦੇ ਹਾਂ, ਇੱਕ ਹੱਦ ਤੱਕ ਗਰੋਥ ਕਰ ਸਕਦੇ ਹਾਂ। ਬਟ ਅਗਰ ਆਪਾਂ ਆਪਣੇ ਅੰਦਰ ਦੇ ਟੈਲੈਂਟ ਨੂੰ ਪਛਾਣਦੇ ਹਾਂ, ਕਿਉਂਕਿ ਜਿਹੜੀ ਆਪਣੀ ਸਟੱਡੀ ਆ ਨਾ, ਉਹ ਆਪਣੇ ਟੈਲੈਂਟ ਨੂੰ ਬਾਹਰ ਨਹੀਂ ਲੈ ਕੇ ਆਉਂਦੀ, ਉਹ ਸਟੂਡੈਂਟਸ ਦੇ ਟੈਲੈਂਟ ਨੂੰ ਦਬਾ ਕੇ ਇੱਕ ਜੋ ਪੈਟਰਨ ਬਣਿਆ ਹੋਇਆ ਨਾ, ਉਹ ਸਭ ਦੇ ਲਈ ਸੇਮ ਹੀ ਬਣਿਆ ਹੋਇਆ, ਸਾਰਿਆਂ ਨੂੰ ਸੇਮ ਹੀ ਚੀਜ਼ ਕਰਨ ਦੇ ਲਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਪੜ੍ਹੋ ਲਿਖੋ, ਨੌਕਰੀਆਂ ਕਰੋ, ਜੌਬ ਕਰੋ, ਇਹ ਸਾਰੀਆਂ ਚੀਜ਼ਾਂ। ਔਰ ਹੋਰ ਜਿਹੜੇ ਕਾਰਨ ਹੈਗਾ, ਦੂਸਰੀ ਚੀਜ਼ ਕੁਝ ਅਲੱਗ ਟਰਾਈ ਨਾ ਕਰਨਾ। ਆਪਣੇ ਲੋਕ ਤੁਸੀਂ ਦੇਖਿਆ ਹੋਣਾ ਜਿਹੜੇ ਹੈਗੇ ਉਹ ਭੇਡ ਚਾਲ ਦੇ ਵਿੱਚ ਲੱਗੇ ਹੋਏ ਆ ਕਿ ਫਲਾਣੇ ਦਾ ਮੁੰਡਾ ਜੀ ਫੌਜੀ ਬਣ ਗਿਆ, ਆਪਾਂ ਵੀ ਆਪਣਾ ਮੁੰਡਾ ਫੌਜੀ ਬਣਾਉਣਾ, ਫਲਾਣੇ ਦਾ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਚਲਾ ਗਿਆ, ਆਪਾਂ ਵੀ ਕੀ ਕਰਨਾ, ਆਪਣਾ ਮੁੰਡਾ ਪੰਜਾਬ ਪੁਲਿਸ ਦੇ ਵਿੱਚ, ਫਲਾਣੇ ਦਾ ਮੁੰਡਾ ਡਾਕਟਰ ਬਣ ਗਿਆ, ਆਪਾਂ ਵੀ ਆਪਣਾ ਮੁੰਡਾ ਡਾਕਟਰ ਬਣਾਉਣਾ। ਸੋ ਤੁਸੀਂ ਅਗਰ ਚਾਹੁੰਦੇ ਹੋ ਕਿ ਕੁਛ ਨਾ ਕੁਛ ਅਲੱਗ ਹੋਵੇ ਜ਼ਿੰਦਗੀ 'ਚ, ਕੁਛ ਨਾ ਕੁਛ ਨਵਾਂ ਹੋਵੇ, ਤਾਂ ਤੁਹਾਨੂੰ ਕੁਛ ਨਾ ਕੁਛ ਅਲੱਗ ਸੋਚਣਾ ਵੀ ਪੈਣਾ, ਕੁਛ ਨਾ ਕੁਛ ਅਲੱਗ ਕਰਨਾ ਵੀ ਪੈਣਾ, ਨਵੀਆਂ ਓਪਰਚੁਨਿਟੀਜ਼ ਨੂੰ ਫਾਈਂਡ ਆਊਟ ਕਰਨਾ ਪੈਣਾ, ਟ੍ਰੈਂਡ ਦੇ ਅਕੋਰਡਿੰਗ ਚੱਲਣਾ ਪੈਣਾ। ਅਗਰ ਤੁਸੀਂ ਆਪਣੇ ਆਪ ਨੂੰ ਅਪਗ੍ਰੇਡ ਨਹੀਂ ਕਰ ਰਹੇ ਤਾਂ ਡੈਫੀਨੇਟਲੀ ਤੁਸੀਂ ਉਸ ਜਿਹੜੀ ਜਿਹੜੀ ਜਿਹੜਾ ਟ੍ਰੈਂਡ ਚੱਲ ਰਿਹਾ, ਜਿਹੜਾ ਜੋ ਮਾਰਕੀਟ ਦੇ ਵਿੱਚ ਚੱਲ ਰਿਹਾ ਹਨਾ, ਜੋ ਦੁਨੀਆਦਾਰੀ ਦੇ ਵਿੱਚ ਚੱਲ ਰਿਹਾ, ਤੁਸੀਂ ਉਹਨਾਂ ਤੋਂ ਪਿੱਛੇ ਹੀ ਰਹਿ ਜਾਓਗੇ, ਰਾਈਟ? ਸੋ ਉਸ ਤੋਂ ਅਗਲਾ ਜਿਹੜਾ ਕਾਰਨ ਆ ਜਾਂਦਾ, ਮੈਨੂੰ ਲੱਗਦਾ ਕਿ ਦੁਨੀਆ ਦੇ ਵਿੱਚ ਕੁਝ ਵੀ ਜਦੋਂ ਨਵਾਂ ਆਉਂਦਾ ਤਾਂ ਆਪਾਂ ਕੀ ਕਰਦੇ ਹਾਂ? ਆਪਾਂ ਉਹਦੇ ਕੰਜ਼ਿਊਮਰ ਬਣਦੇ ਹਾਂ, ਕਸਟਮਰ ਬਣਦੇ ਹਾਂ, ਆਪਾਂ ਉਹਦੇ ਡਿਸਟ੍ਰੀਬਿਊਟਰ ਨਹੀਂ ਬਣਦੇ ਜਾਂ ਫਿਰ ਮੈਨੂਫੈਕਚਰਰ ਨਹੀਂ ਬਣਦੇ, ਹਨਾ। ਤਾਂ ਇਹ ਵੀ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਕਿ ਜਦੋਂ ਕੋਈ ਵੀ ਚੀਜ਼ ਆਉਂਦੀ ਆ, ਆਪਾਂ ਉਹਦੇ ਕੰਜ਼ਿਊਮਰਸ ਹੀ ਬਣਦੇ ਆ, ਹਨਾ। ਜਾਂ ਫਿਰ ਆਪਾਂ ਗੱਲ ਕਰਦੇ ਕਿ ਆਪਾਂ ਨੂੰ ਪੈਸਾ ਸਹੀ ਢੰਗ ਨਾਲ ਵਰਤਣਾ ਨਹੀਂ ਆਉਂਦਾ, ਕਿ ਕਿਸੇ ਵੀ ਇਨਸਾਨ ਦੇ ਕੋਲੇ ਵੀ ਪੈਸਾ, ਜਿਹੜਾ ਪੈਸਾ ਆਉਂਦਾ ਉਹ ਤਿੰਨ ਚੀਜ਼ਾਂ ਕਰਦਾ, ਜਾਂ ਤਾਂ ਉਹਨੂੰ ਸੇਵ ਕਰਦਾ ਜਾਂ ਸਪੈਂਡ ਕਰਦਾ, ਔਰ ਬੜੇ ਘੱਟ ਲੋਕ ਆ ਜਿਹੜੇ ਉਹਨੂੰ ਇਨਵੈਸਟ ਕਰਦੇ ਆ। ਸੇਵ ਕੀਤਾ ਹੋਇਆ ਪੈਸਾ ਕਦੇ ਵੀ ਆਪਣੇ ਕੋਲੇ ਬਚਦਾ ਨਹੀਂ। ਦੇਖੀਏ ਤਾਂ ਆਪਣੀਆਂ ਕਿੰਨੀਆਂ ਪੀੜ੍ਹੀਆਂ ਜਿਨ੍ਹਾਂ ਨੇ ਇਹ ਸੋਚਿਆ ਵੀ ਪੈਸਾ ਸੇਵ ਕਰਦੇ ਆ, ਬੁਰੇ ਸਮੇਂ 'ਚ ਕੰਮ ਆਊਗਾ, ਬਟ ਅੱਜ ਦੇ ਟਾਈਮ ਦੇ ਵਿੱਚ ਦੇਖਦੇ ਹਾਂ ਤਾਂ ਉਹ ਸੇਵਿੰਗ ਹੈ ਹੀ ਨਹੀਂ, ਹੈਗੀ ਵੀ ਤਾਂ ਨਾਮ ਮਾਤਰ ਆ। ਕਈਆਂ ਘਰਾਂ ਦੇ ਕਈਆਂ ਘਰਾਂ ਦੇ ਉੱਤੇ ਤਾਂ ਕਰਜ਼ੇ ਆ, ਹਨਾ। ਉਸ ਤੋਂ ਬਾਅਦ ਜਿਹੜਾ ਪੈਸਾ ਬਚਿਆ ਹੋਇਆ ਉਹਨੂੰ ਆਪਾਂ ਕੀ ਕਰਦੇ ਹਾਂ? ਉਹਨੂੰ ਆਪਾਂ ਸਪੈਂਡ ਕਰਦੇ ਹਾਂ, ਖਰਚੇ ਕਰਦੇ ਹਾਂ। ਆਪਾਂ ਖਰਚੇ ਆਪਣੇ ਇੰਨੇ ਵਧਾ ਲਏ। ਅਗਰ ਆਪਾਂ ਸੇਵ ਕਰਨ ਦੀ ਬਜਾਏ ਉਸ ਪੈਸੇ ਨੂੰ ਇੱਕ ਸਹੀ ਜਗ੍ਹਾ ਦੇ ਉੱਤੇ ਇਨਵੈਸਟ ਕਰ ਦਈਏ, ਹਨਾ। ਮੰਨ ਲਓ ਕਿ ਤੁਸੀਂ ਤੁਹਾਡੇ ਕੋਲੇ ਸਪੋਜ਼ ਇੱਕ ਲੱਖ ਰੁਪਈਆ, ਹੁਣ ਇੱਕ ਲੱਖ ਰੁਪਈਏ ਦੀਆਂ ਤੁਹਾਡੇ ਕੋਲ ਦੋ ਆਪਸ਼ਨ ਆ, ਜਾਂ ਤਾਂ ਤੁਸੀਂ ਇੱਕ ਲੱਖ ਦਾ ਆਈਫੋਨ ਲੈ ਲਓ ਜਾਂ ਫਿਰ ਤੁਸੀਂ ਆਈ ਜਿਹੜੀ ਐਪਲ ਕੰਪਨੀ ਆ ਉਹਦੇ ਸ਼ੇਅਰ ਖਰੀਦ ਲਓ। ਔਰ ਜਿਹੜਾ ਤੁਸੀਂ ਆਈਫੋਨ ਲਿਆ ਹੋਊਗਾ, ਸਾਲ ਬਾਅਦ ਉਹਦੀ ਕੀਮਤ ਘਟ ਜਾਣੀ ਆ, ਬਟ ਜਿਹੜਾ ਤੁਸੀਂ ਉਹੀ ਇੱਕ ਲੱਖ ਰੁਪਈਏ ਦੇ ਵਿੱਚ ਸ਼ੇਅਰ ਖਰੀਦਿਆ ਹੋਇਆ, ਉਹੀ ਤੁਹਾਡੀ ਜਿਹੜੀ ਆ, ਜਿਹੜਾ ਲੱਖ ਰੁਪਈਆ ਤੁਸੀਂ ਲਗਾਇਆ, ਇਨਵੈਸਟ ਕੀਤਾ, ਉਹ ਪੈਸੇ ਵੱਧ ਜਾਣੇ ਆ। ਸੋ ਇਹ ਕੁਝ ਛੋਟੇ-ਛੋਟੇ ਕਾਰਨ ਹੈਗੇ ਆ ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜਾ ਗਰੀਬ ਆ ਉਹ ਹੋਰ ਗਰੀਬ ਹੁੰਦਾ ਜਾ ਰਿਹਾ। ਇਹਦੇ ਪਿੱਛੇ ਬੇਸਿਕਲੀ ਜਿਹੜੀ ਕੁੱਲ ਮਿਲਾ ਕੇ ਗੱਲ ਆ ਜਾਂਦੀ ਆ, ਉਹ ਹੈਗੀ ਆ ਫਾਈਨੈਂਸ਼ੀਅਲੀ ਐਜੂਕੇਸ਼ਨ ਲੋਕਾਂ ਨੂੰ ਨਾ ਹੋਣਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਚੰਗਾ ਜਿਹਾ ਕਮੈਂਟ ਕਰ ਦਿਓ, ਔਰ ਤੁਹਾਨੂੰ ਕਿਸ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਆ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਔਰ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।